ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਦੇ। ਅੱਜ ਅਸੀਂ ਕਫ ਬਲਗਮ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਕਾਸ ਰੋਗ ਹੁੰਦਾ ਹੈ ਪੰਜ ਕਿਸਮ ਦਾ, ਕਾਸ, ਖੰਗ, ਬਲਗਮ ਆਦਿਕ। ਜਿਸ ਤਰ੍ਹਾਂ ਕਿ ਨਜ਼ਲਾ, ਜ਼ੁਕਾਮ, ਖੰਗ, ਰੇਸ਼ਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਠੰਡ ਦੀ ਵਜ੍ਹਾ ਨਾਲ ਔਰ ਠੰਡੀ ਹਵਾ ਦੀ ਵਜ੍ਹਾ ਨਾਲ ਜ਼ੁਕਾਮ ਲੱਗ ਜਾਂਦਾ ਹੈ ਔਰ ਖੰਘ ਰੇਸ਼ਾ ਹੋ ਜਾਂਦਾ ਹੈ। ਔਰ ਇਸ 'ਤੇ ਕਫ ਬਲਗਮ ਵੱਧ ਜਾਂਦੀ ਹੈ ਔਰ ਗਲਾ ਬੈਠ ਜਾਂਦਾ ਹੈ। ਔਰ ਇਸ 'ਤੇ ਕਫ ਬਲਗਮ ਦੀ ਵਜ੍ਹਾ ਨਾਲ ਕੰਨਾਂ 'ਚ ਰੇਸ਼ਾ ਹੋ ਜਾਂਦਾ ਹੈ ਔਰ ਉੱਚਾ ਸੁਣਨ ਲੱਗ ਜਾਂਦਾ ਹੈ ਔਰ ਕੰਨਾਂ 'ਚ ਖੁਰਕ ਹੋਣ ਲੱਗ ਜਾਂਦੀ ਹੈ ਔਰ ਜ਼ਿਆਦਾ ਰੇਸ਼ਾ ਵੱਧ ਜਾਂਦਾ ਹੈ। ਔਰ ਜਲਬ ਰੇਸ਼ਾ ਔਰ ਕਫ ਬਲਗਮ ਔਰ ਠੰਡ ਦੀ ਵਜ੍ਹਾ ਨਾਲ ਸਿਰ ਦਰਦ ਹੋਣ ਲੱਗ ਜਾਂਦਾ ਹੈ ਔਰ ਸਿਰ ਭਾਰੀ ਭਾਰੀ ਰਹਿਣ ਲੱਗ ਜਾਂਦਾ ਹੈ, ਮੰਦ ਮੰਦ ਬੁਖਾਰ ਰਹਿਣ ਲੱਗ ਜਾਂਦਾ ਹੈ। ਇਸ ਤਰ੍ਹਾਂ ਦੀ ਪਰੇਸ਼ਾਨੀ ਹੋ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਕਫ ਬਲਗਮ ਔਰ ਰੇਸ਼ਾ ਖੰਘ ਦੀ ਵਜ੍ਹਾ ਨਾਲ ਮਨੁੱਖ ਜਿਹੜਾ ਕਮਜ਼ੋਰ ਹੋਣ ਲੱਗ ਜਾਂਦਾ ਹੈ ਔਰ ਰੇਸ਼ੇ ਦੀ ਵਜ੍ਹਾ ਨਾਲ ਦੁਰਬਲਤਾ, ਕਮਜ਼ੋਰੀ ਔਰ ਖਾਂਸੀ ਦੀ ਵਜ੍ਹਾ ਨਾਲ ਜਿਸ ਤਰ੍ਹਾਂ ਕਿ ਜ਼ਿਆਦਾ ਖੰਘ ਉੱਠਣੀ ਔਰ ਨਿੰਦਰਾ ਕਮ ਆਉਣੀ, ਨੀਂਦ ਘੱਟ ਆਉਣੀ ਔਰ ਫੇਫੜਿਆਂ 'ਚ ਔਰ ਛਾਤੀ ਦਰਦ ਹੋਣਾ ਔਰ ਹੋਰ ਬਹੁਤ ਸਾਰੀ ਪਰੇਸ਼ਾਨੀ ਹੋ ਜਾਂਦੀ ਹੈ। ਜਿਸ ਤਰ੍ਹਾਂ ਲੱਤਾਂ ਦਰਦ ਕਰਨੀਆਂ, ਥਕਾਵਟ ਆਉਣੀ, ਮੰਦ ਮੰਦ ਬੁਖਾਰ ਹੋਣਾ। ਔਰ ਜਿਸ ਤਰ੍ਹਾਂ ਕਿ ਇਹ ਬਲਗਮ, ਖੰਘ, ਰੇਸ਼ਾ ਔਰ ਇਹ ਪੰਜ ਕਿਸਮ ਦਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਬਲਗਮ, ਖੰਘ, ਰੇਸ਼ਾ ਇਸ ਨੂੰ ਮਾਮੂਲੀ ਰੋਗ ਸਮਝ ਕੇ ਉਪਚਾਰ ਨਾ ਕਰਾਵੇ ਤਾਂ ਇਹ ਸਵਾਸ ਨਲੀ ਨੂੰ ਸੂਜਨ ਹੋ ਜਾਂਦੀ ਹੈ ਔਰ ਸਾਹ ਖਿੱਚਵਾਂ ਆਉਣ ਲੱਗ ਜਾਂਦਾ ਹੈ, ਦਮ ਪੱਟਣ ਲੱਗ ਜਾਂਦਾ ਹੈ ਔਰ ਦਮਾ, ਖੰਘ, ਸਾਹ ਸਾਹ ਦਾ ਰੋਗ ਬਣ ਜਾਂਦਾ ਹੈ ਆਦਿਕ ਇਹ ਕੰਮ ਵੱਧ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਸਵਾਸ ਨਲੀ ਨੂੰ ਸੂਜ ਹੋਣੀ ਔਰ ਦਰਦ ਹੋਣਾ ਔਰ ਕੱਚ ਛਾਤੀ ਜ਼ਖਮ ਹੋਣੇ ਔਰ ਜਿਸ ਤਰ੍ਹਾਂ ਕਿ ਇਹਦਾ ਨਾ ਉਪਚਾਰ ਕਰਨ 'ਤੇ ਔਰ ਜਿਸ ਤਰ੍ਹਾਂ ਕਿ ਬਹੁਤ ਸਾਰੇ ਮਨੁੱਖ ਜ਼ਿਆਦਾ ਤੇਜ਼ ਦਵਾਈ ਖਾ ਲੈਂਦੇ ਹੈ ਔਰ ਜ਼ਿਆਦਾ ਗਰਮ ਚੀਜ਼ ਖਾ ਲੈਂਦੇ ਹੈ ਔਰ ਕਿਸੇ ਵਿਦਵਾਨ ਤੋਂ ਪੁੱਛਣ ਤੋਂ ਬਿਨਾਂ ਔਰ ਇਸ 'ਤੇ ਕਫ ਜਿਹੜਾ ਹੈ, ਤੀਵਰਤਾ ਦੀ ਵਜ੍ਹਾ ਨਾਲ ਔਰ ਗਰਮ ਚੀਜ਼ ਦੀ ਵਜ੍ਹਾ ਨਾਲ ਕਫ ਸੁੱਕ ਕੇ ਬਲਗਮ ਛਾਤੀ 'ਤੇ ਜੰਮ ਜਾਂਦੀ ਹੈ ਔਰ ਦਮ ਪੱਟਣ ਲੱਗ ਜਾਂਦਾ ਹੈ ਔਰ ਛਾਤੀ 'ਚ ਕੱਛਤ ਜ਼ਖਮ ਹੋਣ ਲੱਗ ਜਾਂਦੇ ਹੈ ਔਰ ਛਾਤੀ 'ਚ ਜਿਸ ਤਰ੍ਹਾਂ ਜਲਨ ਹੋਣ ਲੱਗ ਜਾਂਦੀ ਹੈ ਔਰ ਜ਼ਿਆਦਾ ਖੰਘ ਉੱਠਣ ਲੱਗ ਜਾਂਦੀ ਹੈ ਔਰ ਕਫ ਬਲਗਮ ਸੁੱਕ ਕੇ ਛਾਤੀ 'ਤੇ ਚਿਪਕ ਜਾਂਦੀ ਹੈ ਔਰ ਮਨੁੱਖ ਨੂੰ ਪਰੇਸ਼ਾਨੀ ਵੱਧ ਜਾਂਦੀ ਹੈ। ਔਰ ਜਿਸ ਤਰ੍ਹਾਂ ਵੈਦ ਵਿਦਵਾਨ ਨਾੜੀ ਪ੍ਰੀਖਿਆ ਕਰਕੇ, ਨਬਜ਼ ਦੇਖ ਕੇ ਇਹ ਪਤਾ ਕਰਦਾ ਕਿ ਕਿਹੜੇ ਕਿਸਮ ਦੀ ਖੰਘ ਸਾਹ ਹੈ ਔਰ ਕੀ ਇਸ 'ਤੇ ਔਸ਼ਧੀ ਲੱਗੂਗੀ। ਜਿਸ ਤਰ੍ਹਾਂ ਨਾਰਮਲ ਜੜੀ ਬੂਟੀ ਜਾਂ ਦਵਾਈ ਮਨੁੱਖ ਖਾਂਦਾ ਹੈ, ਤਾਂ ਉਸ ਤੋਂ ਵੈਦ ਵਿਦਵਾਨ ਤੋਂ ਪੁੱਛੇ ਤੋਂ ਬਿਨਾਂ ਵੀ ਖਾ ਸਕਦਾ ਹੈ, ਤਾਂ ਕਿ ਉਹਦਾ ਨੁਕਸਾਨ ਨਹੀਂ ਹੁੰਦਾ। ਜਿਸ ਤਰ੍ਹਾਂ ਕਾਲੀ ਮਿਰਚ ਹੁੰਦੀ ਹੈ, ਕਾਲੀ ਮਿਰਚ ਦੇ ਚੂਰਨ ਨੂੰ ਸ਼ਹਿਦ ਨਾਲ ਖਾਣ 'ਤੇ ਖੰਘ, ਸਾਹ, ਬਲਗਮ ਤੋਂ ਫਾਇਦਾ ਹੋ ਜਾਂਦਾ ਔਰ ਕੁਛ ਦਿਨ ਲਗਾਤਾਰ ਖਾਣ 'ਤੇ ਬਲਗਮ ਬਣਨੋਂ ਹਟ ਜਾਂਦੀ ਹੈ ਔਰ ਮਨੁੱਖ ਤੰਦਰੁਸਤ ਹੋ ਜਾਂਦਾ ਹੈ। ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਕਿ ਕਫ ਬਲਗਮ ਛਾਤੀ 'ਤੇ ਚਿਪਕ ਜਾਂਦੀ ਹੈ ਔਰ ਸਾਹ ਖਿੱਚਵਾਂ ਆਉਣ ਲੱਗ ਜਾਂਦਾ ਹੈ ਔਰ ਪਰੇਸ਼ਾਨੀ ਹੋ ਜਾਂਦੀ ਹੈ, ਔਰ ਜਿਹੜੀ ਸਧਾਰਨ ਦਵਾਈ ਹੈ, ਜਿਸ ਤਰ੍ਹਾਂ ਔਸ਼ਧੀ ਜੜੀ ਬੂਟੀ ਹੈ, ਉਸ 'ਤੇ ਕਫ ਬਾਹਰ ਨਿਕਲ ਜਾਂਦਾ ਹੈ, ਮਨੁੱਖ ਪਰੇਸ਼ਾਨੀ ਤੋਂ ਠੀਕ ਹੋ ਜਾਂਦਾ ਹੈ ਔਰ ਕਫ ਬਲਗਮ ਬਣਨੋਂ ਹਟ ਜਾਂਦੀ ਹੈ, ਮਨੁੱਖ ਤੰਦਰੁਸਤ ਹੋ ਜਾਂਦਾ ਹੈ। ਔਰ ਕਫ ਬਲਗਮ ਔਰ ਖੰਘ ਸਾਹ ਔਰ ਇਹਦਾ ਉਪਚਾਰ ਕਰਵਾ ਲੈਣਾ ਹੁੰਦਾ ਔਰ ਇਹਦਾ ਉਪਚਾਰ ਦੇਸੀ ਜੜੀ ਬੂਟੀ ਔਰ ਦਵਾਈਆਂ ਨਾਲ, ਦੇਸੀ ਜੜੀ ਬੂਟੀ ਨਾਲ ਜਲਦੀ ਹੀ ਹੋ ਜਾਂਦਾ ਔਰ ਖੰਘ, ਸਾਹ ਔਰ ਸਾਹ ਦਾ ਰੋਗ ਨਹੀਂ ਬਣਦਾ। ਔਰ ਫਿਰ ਵੀ ਮਨੁੱਖ ਕੁਛ ਪੁੱਛਣਾ ਹੋ, ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ। ਇਸ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਮੈਂ vade surjeet singh, peori, ਗਲੀ ਨੰਬਰ ਚੌਦਾਂ, ਟਿੱਬੀ ਤੇ। ਨਮਸਕਾਰ, ਸਤਿ ਸ੍ਰੀ ਅਕਾਲ।